ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਦੇ ਹਾਂ ਚੰਡਾਲ ਨੂੰਹਾਂ ਬਾਰੇ। ਚੰਡਾਲ ਨੂੰਹਾਂ ਵਿੱਚ ਸੋਨੂੰ ਤੇ ਜੀਤਾ ਬੇਬੇ ਜੀ ਨੂੰ ਵਿੱਕੀ ਕੋਲੋਂ ਲੈ ਕੇ ਭੂਆ ਜੀ ਕੋਲ ਛੱਡਣ ਆਉਂਦੇ ਹਨ ਅਤੇ ਬੇਬੇ ਬਾਪੂ ਵੀ ਉਹਨਾਂ ਦੇ ਨਾਲ ਹਨ ਅਤੇ ਫਿਰ ਉਹ ਉੱਥੇ ਉਤਾਰ ਲੈਂਦੇ ਹਨ ਅਤੇ ਫਿਰ ਉਹ ਬੇਬੇ ਨੂੰ ਮੰਜੇ 'ਤੇ ਪਾ ਦਿੰਦੇ ਹਨ ਅਤੇ ਬੇਬੇ ਹੋਸ਼ ਨਹੀਂ ਕਰਦੀ। ਫਿਰ ਜੀਤਾ ਨੂੰ ਪਾਣੀ ਲਿਆਉਣ ਲਈ ਕਿਹਾ ਜਾਂਦਾ ਹੈ। ਫਿਰ ਜੀਤਾ ਅਤੇ ਸੋਨੂੰ ਦੋਵੇਂ ਜਾਣੇ ਉਠਾ ਕੇ ਬੇਬੇ ਜੀ ਨੂੰ ਪਾਣੀ ਪਿਲਾਉਂਦੇ ਹਨ ਅਤੇ ਭੂਆ ਜੀ ਕਹਿੰਦੇ ਹਨ ਕਿ ਮੇਰੀ ਭਰਜਾਈ ਨੂੰ ਪਤਾ ਹੀ ਨਹੀਂ ਕੀ ਹੋ ਗਿਆ। ਫਿਰ ਉਹ ਕਹਿੰਦੇ ਕਿ ਹੁਣ ਆਪਾਂ ਹਸਪੀਟਲ ਲੈ ਕੇ ਜਾਈਏ ਕਿ ਆਪਾਂ ਡਾਕਟਰ ਨੂੰ ਪਿੰਡ ਹੀ ਦਿਖਾ ਲੈਂਦੇ ਹਾਂ। ਜੇ ਉਸਨੇ ਕਿਹਾ ਤਾਂ ਸੋਨੂੰ ਦੀ ਗੱਡੀ ਹਜੇ ਕੋਲ ਆ, ਫਿਰ ਆਪਾਂ ਉਹਨੂੰ ਹਸਪੀਟਲ ਲੈ ਜਾਵਾਂਗੇ, ਪਹਿਲਾਂ ਪਿੰਡ ਵਾਲੇ ਡਾਕਟਰ ਨੂੰ ਦਿਖਾ ਲਈਏ ਕਿ ਉਹ ਕੀ ਕਹਿੰਦਾ। ਫਿਰ ਭੂਆ ਜੀ ਪਿੰਡ ਵਾਲੇ ਡਾਕਟਰ ਨੂੰ ਫੋਨ ਲਾਉਂਦੇ ਹਨ ਅਤੇ ਉਹ ਕਹਿੰਦਾ ਵੀ ਬਸ ਮੈਂ ਪੰਜਾਂ ਦਸਾਂ ਮਿੰਟਾਂ ਵਿੱਚ ਆ ਕੇ ਚੈੱਕਅਪ ਕਰ ਦਿੰਦਾ ਹੈ। ਅਤੇ ਭੂਆ ਨੇ ਉਸਨੂੰ ਸਾਰੀ ਗੱਲ ਦੱਸੀ ਕਿ ਉਹ ਹੋਸ਼ ਨਹੀਂ ਕਰਦੇ। ਉਹਨੇ ਸਾਰੀਆਂ ਗੱਲਾਂ ਫਿਰ ਭੂਆ ਜੀ ਨੂੰ ਦੱਸਿਆ ਕਿ ਇਸ ਤਰ੍ਹਾਂ ਮੈਂ ਬੇਬੇ ਬਾਪੂ ਦੀ ਮਦਦ ਕਰਦਾ ਸੀ ਅਤੇ ਉਹ ਮੇਰੀ ਬੇਇੱਜ਼ਤੀ ਕਰਦੇ ਸੀ ਅਤੇ ਇੱਕ ਦੋ ਵਾਰੀ ਉਹਨਾਂ ਨੇ ਮੇਰੇ ਵੱਲ ਰੋੜੇ ਵੀ ਚਲਾਏ ਆ। ਕਿ ਫਿਰ ਸੋਨ ਫਿਰ ਸੋਨੂੰ ਨੇ ਦੱਸਿਆ ਕਿ ਇਹ ਭੂਆ ਜੀ ਮੇਰੇ 'ਤੇ ਬਹੁਤ ਲੱਗਦੇ ਹਨ, ਕਿਉਂਕਿ ਮੈਂ ਬਾਪੂ ਜੀ ਨਾਲ ਕੰਮ ਕਰਾ ਦਿੰਦਾ ਅਤੇ ਉਹ ਮੇਰੇ ਨਾਲ ਹਰ ਇੱਕ ਗੱਲ ਸ਼ੇਅਰ ਕਰ ਲੈਂਦੇ ਹਨ। ਫਿਰ ਉਸ ਬਾਪੂ ਨੇ ਕਿਹਾ ਕਿ ਇਹ ਮੇਰੇ ਮੈਂ ਐਸ ਸਾਨੂੰ ਦੋਵਾਂ ਨੂੰ ਅਲੱਗ-ਅਲੱਗ ਕਰਤਾ ਇਹਨਾਂ ਨੇ, ਨਾ ਸਾਨੂੰ ਇੱਕ ਦੂਜੇ ਨੂੰ ਬੁਲਾਉਣ ਦਿੰਦੇ ਆ ਅਤੇ ਇੱਥੋਂ ਤੱਕ ਇਹਨਾਂ ਨੇ ਕੰਧਾਂ ਵੀ ਉੱਚੀਆਂ ਕਰਾ ਦਿੱਤੀਆਂ ਕਿ ਇਹ ਇੱਕ ਦੂਜੇ ਨੂੰ ਬੁਲਾ ਨਾ ਸਕਣ ਅਤੇ ਸਾਡੇ ਬਾਰੇ ਕੁਛ ਕਰ ਨਾ ਸਕਣ। ਬਾਪੂ ਜੀ ਨੇ ਕਿਹਾ ਕਿ ਜੀਤਾ, ਤੂੰ ਤਾਂ ਬਹੁਤ ਦਲੇਰ ਆ, ਫਿਰ ਤਾਂਹੀਓ ਅੱਜ ਆਪਾਂ ਤੇਰੀ ਬੇਬੇ ਨੂੰ ਇੱਥੇ ਲੈ ਆਏ, ਜੇ ਤੂੰ ਉਹਨਾਂ ਨੂੰ ਕੁੱਟਿਆ ਤਾਂ ਹੀ ਸੂਤ ਆਈਆਂ, ਨਹੀਂ ਤਾਂ ਉਹ ਸਾਨੂੰ ਕੀ ਲਈ ਬੈਠੀਆਂ ਸੀ। ਫਿਰ ਇੰਨੇ ਨੂੰ ਡਾਕਟਰ ਆ ਜਾਂਦਾ ਹੈ ਅਤੇ ਡਾਕਟਰ ਭੂਆ ਦਾਦੀ ਜੀ ਦਾ ਚੈੱਕਅਪ ਕਰਦਾ ਹੈ ਅਤੇ ਬੇਬੇ ਨੂੰ ਵੇਖ ਕੇ ਕਹਿੰਦਾ ਹੈ ਕਿ ਇਹਨਾਂ ਦਾ ਬੀ ਪੀ ਵੀ ਠੀਕ ਹੈ ਅਤੇ ਸ਼ੂਗਰ ਵੀ ਠੀਕ ਆ, ਧੜਕਣ ਵੀ ਠੀਕ ਹੈ, ਇਹਨਾਂ ਨੂੰ ਕੀ ਹੋ ਸਕਦਾ ਹੈ, ਇਹਨਾਂ ਨੂੰ ਕੋਈ ਪ੍ਰੋਬਲਮ ਤਾਂ ਹੈ ਨਹੀਂ। ਫਿਰ ਉਹ ਕਹਿੰਦਾ ਹੈ ਕਿ ਬਾਬੇ ਬੇਬੇ ਨੇ ਜ਼ਿਆਦਾ ਡੋਜ਼ ਵਾਲੀ ਦਵਾਈ ਖਾਧੀ ਹੋਣੀ ਤਾਂ ਇਸ ਤਰ੍ਹਾਂ ਹੋ ਗਏ। ਤਾਂ ਫਿਰ ਉਹ ਇੱਕ ਦੂਜੇ ਦੇ ਮੂੰਹ ਵੱਲ ਦੇਖਦੇ, ਉਹ ਕਹਿੰਦੇ ਚੱਲ ਬੁੱਢੇ ਹੈ, ਪਤਾ ਨਹੀਂ ਲੱਗਦਾ, ਤਾਂ ਵੱਧ ਘੱਟ ਗੋਲੀ ਖਾ ਲਈ ਹੋਣੀ ਆ। ਫਿਰ ਡਾਕਟਰ ਨੇ ਗੱਲਾਂ ਕਰਦੇ ਕਰਦੇ ਕਿਹਾ ਕਿ ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਹੈ ਕਿ ਇਸ ਨੇ ਨੀਂਦ ਵਾਲੀ ਗੋਲੀ ਖਾਧੀ ਹੈ। ਤਾਂ ਫਿਰ ਉਹ ਕਹਿੰਦੇ ਹੋ ਸਕਦਾ ਹੈ। ਫਿਰ ਉਹ ਦਵਾਈ ਦੇ ਜਾਂਦੇ ਹਨ ਕਿ ਬੇਬੇ ਆਹ ਨੂੰ ਆਹ ਦਵਾਈ ਦੇ ਦਿਓ ਅਤੇ ਉਹ ਠੀਕ ਹੋ ਜਾਣਗੇ। ਕਹਿੰਦਾ ਕਿ ਜੀਤਾ, ਹੁਣ ਚੱਲ ਆਪਾਂ ਵੀ ਘਰੇ ਚੱਲੀਏ, ਬਹੁਤ ਟਾਈਮ ਹੋ ਗਿਆ, ਜੇ ਬਾਪੂ ਜੀ ਕਿਸੇ ਕੰਮ ਦੀ ਲੋੜ ਪਈ ਤਾਂ ਮੈਨੂੰ ਜ਼ਰੂਰ ਸੱਦ ਲਿਓ, ਮੈਂ ਆ ਜਾਊਂਗਾ ਗੱਡੀ ਲੈ ਕੇ। ਉਹ ਕਹਿੰਦਾ ਠੀਕ ਹੈ। ਫਿਰ ਉਦੋਂ ਪ੍ਰੀਤ, ਵਿੱਕੀ ਅਤੇ ਸੰਦੀਪ ਪੁਲਿਸ ਨੂੰ ਲੈ ਕੇ ਬੇਬੇ ਬਾਪੂ 'ਤੇ ਕਾਰਵਾਈ ਕਰਦੇ ਹਨ ਅਤੇ ਨਾਲੇ ਸੋਨੂੰ ਜੀਤਾ ਨੂੰ ਕਹਿੰਦੇ ਹਨ ਕਿ ਇਹ ਸਾਲੀ ਸਾਡੀ ਪੈਲੀ ਨੱਪ ਰਹੇ ਹਨ। ਅਤੇ ਫਿਰ ਉਹ ਆ ਜਾਂਦੀ, ਪੁਲਿਸ ਆ ਜਾਂਦੀ ਹੈ ਅਤੇ ਆ ਕੇ ਗੱਲਾਂ ਸੁਣਦੇ ਹਨ ਅਤੇ ਪ੍ਰੀਤ ਵੱਧ ਤੋਂ ਵੱਧ ਬੋਲਦੀ ਹੈ ਅਤੇ ਪੁਲਿਸ ਇੰਸਪੈਕਟਰ ਵੀ ਉਹਨਾਂ 'ਤੇ ਅੱਕ ਜਾਂਦੇ ਹਨ ਅਤੇ ਉਹ ਕਹਿੰਦੇ ਤੂੰ ਬਹੁਤ ਬੋਲਦੀ ਹੈ, ਮੈਂ ਵਾਰੀ ਵਾਰੀ ਸਾਰੀਆਂ ਦੀਆਂ ਗੱਲਾਂ ਸੁਣਦਾ ਹਾਂ। ਅਤੇ ਫਿਰ ਉਹ ਕਹਿੰਦਾ ਕਿ ਜੀਤਾ ਅਤੇ ਸੋਨੂੰ ਹੀ ਸਾਡੀ ਪੈਲੀ ਨੱਪਣ ਨੂੰ ਕਹਿੰਦੇ ਨੇ, ਇਹਨਾਂ ਨੇ ਬੇਬੇ ਬਾਪੂ ਨੂੰ ਵੱਸ ਵਿੱਚ ਕੀਤਾ ਅਤੇ ਬੇਬੇ ਬਾਪੂ ਦੀ ਖਿੱਚ ਧੂਹ ਕੀਤੀ ਹੈ ਤਾਂ ਜੋ ਉਸਦੇ ਨੀਲ ਪਏ ਹਨ।
ਪ੍ਰੀਤ ਨੇ ਤੇ ਸੰਦੀਪ ਨੇ ਭੂਆ ਤੇ ਵੀ ਇਲਜ਼ਾਮ ਲਾਏ ਕਿ ਇਹ ਆਪਦੇ ਭਰਾ ਭਰਜਾਈ ਨੂੰ ਇੱਥੇ ਲਿਆਏ ਤੇ ਉਹਨਾਂ ਨੂੰ ਕਾਬੂ ਵਿੱਚ ਕਰਕੇ ਉਹਨਾਂ ਦੀ ਪੈਲੀ ਹੜੱਪਣਾ ਚਾਹੁੰਦੇ ਹਨ। ਫਿਰ ਪੁਲਿਸ ਇੰਸਪੈਕਟਰ ਸਾਰਿਆਂ ਦੀਆਂ ਗੱਲਾਂ ਸੁਣਦਾ। ਪਹਿਲਾਂ ਉਹ ਸੋਨੂੰ, ਜੀਤਾ ਤੇ ਭੂਆ ਜੀ ਤੇ ਬਾਪੂ ਜੀ ਨੂੰ ਅੰਦਰ ਲੈ ਜਾਂਦਾ ਕਿ ਤੁਸੀਂ ਦੱਸੋ। ਫਿਰ ਉਹ ਡਿਟੇਲ ਵਿੱਚ ਸਾਰੀ ਗੱਲ ਦੱਸਦੇ ਹਨ। ਫਿਰ ਇੰਸਪੈਕਟਰ ਸਾਹਿਬ ਉਹਨਾਂ ਦੀਆਂ ਗੱਲਾਂ ਸੁਣ ਕੇ ਕਹਿੰਦਾ ਹੈ ਕਿ ਮੈਨੂੰ ਲੱਗਦਾ ਨਹੀਂ ਸੀ ਵੀ ਇਹ ਇੱਦਾਂ ਕਰਨਗੇ। ਫਿਰ ਉਹ ਕਹਿੰਦੇ ਕਿ ਤੁਸੀਂ ਜਾਓ ਤੇ ਹੁਣ ਉਹਨਾਂ ਨੂੰ ਭੇਜੋ। ਫਿਰ ਉਹ ਵਿੱਕੀ ਤੇ ਪ੍ਰੀਤ ਤੇ ਸੰਦੀਪ ਨੂੰ ਅੰਦਰ ਬੁਲਾਉਂਦਾ ਹੈ ਤੇ ਉਹ ਕਹਿੰਦਾ ਹੈ ਕਿ ਸੱਚੋ ਸੱਚ ਦੱਸ ਦਿਓ, ਤੁਸੀਂ ਕੀ ਕੀਤਾ ਇਹਨਾਂ ਨਾਲ। ਤੇ ਉਹ ਇੱਕ ਦੂਜੇ ਦੇ ਮੂੰਹ ਵੱਲ ਦੇਖ ਕੇ ਕਹਿੰਦੇ ਹਨ, ਜੋ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਕਿ ਇਹ ਸਾਡੀ ਪੈਲੀ ਨੱਪਣਾ ਚਾਹੁੰਦੇ ਹਨ ਤੇ ਬੇਬੇ ਬਾਪੂ ਨੂੰ ਇੱਥੇ ਲੈ ਆਏ, ਅਸੀਂ ਉਹਨਾਂ ਦੀ ਬਹੁਤ ਸੇਵਾ ਕਰਦੇ ਹਾਂ। ਤੇ ਇੰਸਪੈਕਟਰ ਕਹਿੰਦਾ ਹੈ ਕਿ ਤੂੰ ਚੁੱਪ ਕਰ ਜਾ, ਤੂੰ ਬੋਲ ਵਿੱਕੀ। ਉਹ ਕਹਿੰਦਾ ਵੀ ਮੈਥੋਂ ਗਲਤੀ ਹੋ ਗਈ ਬਸ। ਫਿਰ ਉਹ ਉਹਨਾਂ ਨੂੰ ਉੱਥੋਂ ਇੰਸਪੈਕਟਰ ਲੈ ਜਾਂਦੇ ਨੇ, ਗੱਡੀ ਵਿੱਚ ਉਹ ਬੈਠ ਜਾਂਦੇ ਹਨ ਤੇ ਫਿਰ ਬਹੁਤ ਰੋਂਦੀ ਹੈ ਪ੍ਰੀਤ ਤੇ ਸੰਦੀਪ ਕਹਿੰਦੀ ਕਿ ਮੇਰੇ ਭੋਲਾ ਜਿਹਾ ਘਰ ਵਾਲਾ ਹੈ, ਉਹ ਮੈਨੂੰ ਉਡੀਕਦਾ ਹੋਣਾ, ਤੇ ਇੰਸਪੈਕਟਰ ਸਾਹਿਬ ਉਹਨਾਂ ਨੂੰ ਲੈ ਜਾਂਦੇ ਹਨ। ਚੰਗੀ ਲੱਗੀ ਤੇ ਲਾਈਕ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ।